ਜੇ ਮੇਰਾ ਪੁੱਤ ਜਵਾਹਰਕੇ ਨਾਨਕੇ ਰਹਿ ਜਾਂਦਾ ਤਾਂ ਉਹਨੂੰ ਰਾਤ ਨੂੰ ਘਰੇ ਵੜ ਕੇ ਖਿੜਕੀ ਵਿੱਚ ਦੀ ਗ੍ਰਨੇਡ ਸਿੱਟ ਕੇ ਮਾਰ ਦੇਣਾ ਸੀ। ਸਾਡੇ ਘਰੇ ਵੜ ਕੇ ਹਮਲਾ ਕਰਨਾ ਸੀ। ਦੇਖੋ, ਅਸੀਂ ਆਜ਼ਾਦ ਮੁਲਕ ਦੇ ਵਿੱਚ ਰਹਿ ਰਹੇ ਹਾਂ, ਸਾਡੀ ਪੋਜੀਸ਼ਨ ਦੇਖੋ ਕਿਹੋ ਜਿਹੀ ਹੈ। ਮੈਂ ਦੱਸੋ ਕੀ ਗਲਤ ਕੰਮ ਕਰਦਾ ਹਾਂ? ਉਹ ਜੋਧਪੁਰ ਤੋਂ ਬੰਦਾ ਰਹਿਣ ਵਾਲਾ ਹੈ, ਫੜ ਲਿਆ, ਅਖੇ ਜੀ ਉਹ ਨਾਬਾਲਗ ਹੈ। ਨਾਬਾਲਗ ਭਾਵੇਂ ਮੇਰੇ ਗੋਲੀ ਮਾਰ ਕੇ ਵੀ ਚਲਾ ਜਾਵੇ, ਕੋਈ ਕ੍ਰਾਈਮ ਨਹੀਂ। ਚਾਰ ਗਨਮੈਨ ਦਿੱਤੇ। ਫਿਰ ਅਸੀਂ ਬਲਤੇਜ ਪੰਨੂ ਦੇ ਖਿਲਾਫ, ਆ ਦਿਓ ਪੋਸਟ ਕਿੱਥੇ ਹੈ, ਆ ਪੜੋ ਪੋਸਟ। 28 ਤਰੀਕ ਨੂੰ ਵਿਵਾਦਿਤ ਗਾਇਕ sidhu moosewala ਦੀ ਸਿਕਿਉਰਿਟੀ ਵਾਪਸ ਲੈ ਲਈ ਜਾਂਦੀ ਹੈ। ਅਗਲੇ ਦਿਨ ਜਦੋਂ ਉਹ ਮਾਰਿਆ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਖਬਰ ਇਹਨਾਂ ਦੀ ਆ ਜਾਂਦੀ ਹੈ। ਦੱਸੋ ਸਿਕਿਉਰਿਟੀ ਕਿਹਨੇ ਲੀਕ ਕੀਤੀ? ਕੀ ਗੈਂਗਸਟਰਾਂ ਨੂੰ ਅਨਾਉਂਸ ਕਰਕੇ ਦੱਸਿਆ ਗਿਆ ਵੀ ਅੱਜ sidhu moosewala ਨਿਹੱਥਾ, ਅੱਜ ਘਰੇ ਵੀ ਵੜ ਜਾਓ? ਜੇ ਮੇਰਾ ਪੁੱਤ ਜਵਾਹਰਕੇ ਨਾਨਕੇ ਰਹਿ ਜਾਂਦਾ ਤਾਂ ਉਹਨੂੰ ਰਾਤ ਨੂੰ ਘਰੇ ਵੜ ਕੇ ਖਿੜਕੀ ਵਿੱਚ ਦੀ ਗ੍ਰਨੇਡ ਸਿੱਟ ਕੇ ਮਾਰ ਦੇਣਾ ਸੀ। ਸਾਡੇ ਘਰੇ ਵੜ ਕੇ ਹਮਲਾ ਕਰਨਾ ਸੀ। ਦੇਖੋ, ਅਸੀਂ ਆਜ਼ਾਦ ਮੁਲਕ ਦੇ ਵਿੱਚ ਰਹਿ ਰਹੇ ਹਾਂ, ਸਾਡੀ ਪੋਜੀਸ਼ਨ ਦੇਖੋ ਕਿਹੋ ਜਿਹੀ ਹੈ। ਮੈਂ ਦੱਸੋ ਕੀ ਗਲਤ ਕੰਮ ਕਰਦਾ ਹਾਂ? ਕੀ ਮੈਂ ਆਪਦੇ ਜਵਾਨ ਪੁੱਤ ਦੀ ਪੈਰਵੀ ਕੇਸ ਦੀ ਨਾ ਕਰਾਂ? 18 ਤਰੀਕ ਨੂੰ ਧਮਕੀ ਆ ਗਈ, 24 ਨੂੰ ਆ ਗਈ, 27 ਨੂੰ ਆ ਗਈ, 25 ਅਪ੍ਰੈਲ ਤੋਂ ਪਹਿਲਾਂ ਤੈਨੂੰ ਮਾਰ ਦਿਆਂਗੇ। ਇਹੋ ਜਿਹਾ ਪ੍ਰਸ਼ਾਸਨ ਹੈ। ਅੱਛਾ, ਜੇ ਹੁਣ ਉਸ ਬੰਦਾ, ਉਹ ਜੋਧਪੁਰ ਤੋਂ ਬੰਦਾ ਰਹਿਣ ਵਾਲਾ ਹੈ, ਫੜ ਲਿਆ, ਅਖੇ ਜੀ ਉਹ ਨਾਬਾਲਗ ਹੈ। ਨਾਬਾਲਗ ਭਾਵੇਂ ਮੇਰੇ ਗੋਲੀ ਮਾਰ ਕੇ ਵੀ ਚਲਾ ਜਾਵੇ, ਕੋਈ ਕ੍ਰਾਈਮ ਨਹੀਂ। ਦੱਸੋ।
ਇਹਨਾਂ ਤੇ ਕੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਕਾਰਵਾਈ ਕੋਈ ਕੁਛ ਤਾਂ ਹੋਵੇ। ਸਿਕਿਉਰਿਟੀ ਚਲੋ ਮੇਰੇ ਕੋਲੇ ਹੈਗੀ ਹੈ ਸਿਕਿਉਰਿਟੀ ਦਾ ਮੈਂ ਸਰਕਾਰ ਮੂਹਰੇ ਨਾ, ਮੇਰੀ ਗੱਲ ਸੁਣੋ, ਅਸੀਂ ਪਏ ਆ ਅੱਕੇ ਜਮਾ। ਮੈਂ ਸਰਕਾਰ ਨੂੰ ਕਹਿੰਦਾ ਭਾਵੇਂ ਮੇਰੀ ਸਿਕਿਉਰਿਟੀ ਲੈ ਲਓ ਵਾਪਸ, ਅਸੀਂ ਲੜਾਂਗੇ ਸਿਰ ਤੇ ਕੱਫਣ ਬੰਨ੍ਹ ਕੇ। ਅਸੀਂ ਗੌਰਮੈਂਟ ਦੀਆਂ ਸਿਕਿਉਰਟੀਆਂ ਤੇ ਵੀ ਹੁਣ ਅੱਕੇ ਪਏ, ਕਿਉਂਕਿ ਮੇਰੇ ਬੱਚੇ ਨੇ ਬਹੁਤ ਹੱਥ ਬੰਨ੍ਹੇ ਸਿਕਿਉਰਟੀਆਂ ਲਈ। ਆ ਪਿੱਛੇ ਰੰਧਾਵਾ ਸਾਹਿਬ ਬੈਠੇ ਨੇ ਤੇ ਮੈਨੂੰ ਕਹਿੰਦੇ ਨੇ ਤੁਸੀਂ ਕੋਈ ਕਾਂਗਰਸੀ ਸਟੰਟ ਕਹੂ, ਕੋਈ ਕੁਛ ਕਹੂਗਾ, ਪਰ ਜਿੰਨਾ ਚਿਰ ਰਹੀ ਮੇਰਾ ਬੱਚਾ ਬਚਾ ਲਿਆ। ਜਿੱਦੇ ਸਰਕਾਰ ਬਦਲ ਗਈ ਵੀਰੋ, ਮੈਂ ਕੱਖੋਂ ਹੌਲਾ ਹੋ ਕੇ ਬਹਿ ਗਿਆ। ਸਿੱਧੀ ਗੱਲ ਮੈਂ ਤੁਹਾਨੂੰ ਦੱਸਾਂ, ਜਿਹੜੀ ਗੱਲ ਕਰੀ ਹੈ, ਕਿਸੇ ਨੇ ਮਦਦ ਕੀਤੀ ਹੈ, ਮੈਂ ਕਹੂੰਗਾ ਉਸ ਗੱਲ ਤੋਂ ਮੈਨੂੰ ਕੋਈ ਇਤਰਾਜ਼ ਨਹੀਂ ਇਸ ਗੱਲ 'ਚ। ਚਾਰ ਗਨਮੈਨ ਦਿੱਤੇ। ਫਿਰ ਅਸੀਂ ਬਲਤੇਜ ਪੰਨੂ ਦੇ ਖਿਲਾਫ, ਆ ਦਿਓ ਪੋਸਟ ਕਿੱਥੇ ਹੈ, ਆ ਪੜੋ ਪੋਸਟ। 28 ਤਰੀਕ ਨੂੰ ਵਿਵਾਦਿਤ ਗਾਇਕ sidhu moosewala ਦੀ ਸਿਕਿਉਰਿਟੀ ਵਾਪਸ ਲੈ ਲਈ ਜਾਂਦੀ ਹੈ। ਅਗਲੇ ਦਿਨ ਜਦੋਂ ਉਹ ਮਾਰਿਆ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਖਬਰ ਇਹਨਾਂ ਦੀ ਆ ਜਾਂਦੀ ਹੈ। ਦੱਸੋ ਸਿਕਿਉਰਿਟੀ ਕਿਹਨੇ ਲੀਕ ਕੀਤੀ? ਕੀ ਗੈਂਗਸਟਰਾਂ ਨੂੰ ਅਨਾਉਂਸ ਕਰਕੇ ਦੱਸਿਆ ਗਿਆ ਵੀ ਅੱਜ sidhu moosewala ਨਿਹੱਥਾ, ਅੱਜ ਘਰੇ ਵੀ ਵੜ ਜਾਓ? ਜੇ ਮੇਰਾ ਪੁੱਤ ਜਵਾਹਰਕੇ ਨਾਨਕੇ ਰਹਿ ਜਾਂਦਾ ਤਾਂ ਉਹਨੂੰ ਰਾਤ ਨੂੰ ਘਰੇ ਵੜ ਕੇ ਖਿੜਕੀ ਵਿੱਚ ਦੀ ਗ੍ਰਨੇਡ ਸਿੱਟ ਕੇ ਮਾਰ ਦੇਣਾ ਸੀ। ਸਾਡੇ ਘਰੇ ਵੜ ਕੇ ਹਮਲਾ ਕਰਨਾ ਸੀ। ਦੇਖੋ, ਅਸੀਂ ਆਜ਼ਾਦ ਮੁਲਕ ਦੇ ਵਿੱਚ ਰਹਿ ਰਹੇ ਹਾਂ, ਸਾਡੀ ਪੋਜੀਸ਼ਨ ਦੇਖੋ ਕਿਹੋ ਜਿਹੀ ਹੈ। ਮੈਂ ਦੱਸੋ ਕੀ ਗਲਤ ਕੰਮ ਕਰਦਾ ਹਾਂ? ਕੀ ਮੈਂ ਆਪਦੇ ਜਵਾਨ ਪੁੱਤ ਦੀ ਪੈਰਵੀ ਕੇਸ ਦੀ ਨਾ ਕਰਾਂ? 18 ਤਰੀਕ ਨੂੰ ਧਮਕੀ ਆ ਗਈ, 24 ਨੂੰ ਆ ਗਈ, 27 ਨੂੰ ਆ ਗਈ, 25 ਅਪ੍ਰੈਲ ਤੋਂ ਪਹਿਲਾਂ ਤੈਨੂੰ ਮਾਰ ਦਿਆਂਗੇ।
ਇਹੋ ਜਿਹਾ ਪ੍ਰਸ਼ਾਸਨ ਹੈ। ਅੱਛਾ, ਜੇ ਹੁਣ ਉਸ ਬੰਦਾ, ਉਹ ਜੋਧਪੁਰ ਤੋਂ ਬੰਦਾ ਰਹਿਣ ਵਾਲਾ ਹੈ, ਫੜ ਲਿਆ, ਅਕੇ ਜੀ ਉਹ ਨਾਬਾਲਗ ਹੈ। ਨਾਬਾਲਗ ਭਾਵੇਂ ਮੇਰੇ ਗੋਲੀ ਮਾਰ ਕੇ ਵੀ ਚਲਾ ਜਾਵੇ, ਕੋਈ ਕ੍ਰਾਈਮ ਨਹੀਂ। ਦੱਸੋ।
ਇਹਨਾਂ ਤੇ ਕੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਕਾਰ ਵੀ ਕੋਈ ਕੁਛ ਤਾਂ ਹੋਵੇ। ਸਿਕਿਉਰਿਟੀ ਚਲੋ ਮੇਰੇ ਕੋਲੇ ਹੈਗੀ ਹੈ ਸਿਕਿਉਰਿਟੀ ਦਾ। ਮੈਂ ਸਰਕਾਰ ਮੂਹਰੇ ਨਾ, ਮੇਰੀ ਗੱਲ ਸੁਣੋ, ਅਸੀਂ ਪਏ ਆ ਅੱਕੇ ਜਮਾ। ਮੈਂ ਸਰਕਾਰ ਨੂੰ ਕਹਿੰਦਾ ਭਾਵੇਂ ਮੇਰੀ ਸਿਕਿਉਰਿਟੀ ਲੈ ਲਓ ਵਾਪਸ, ਅਸੀਂ ਲੜਾਂਗੇ ਸਿਰ ਤੇ ਕੱਫਣ ਬੰਨ੍ਹ ਕੇ। ਅਸੀਂ ਗਵਰਨਮੈਂਟ ਦੀਆਂ ਸਿਕਿਉਰਟੀਆਂ ਤੇ ਵੀ ਹੁਣ ਅੱਕੇ ਪਏ, ਕਿਉਂਕਿ ਮੇਰੇ ਬੱਚੇ ਨੇ ਬਹੁਤ ਹੱਥ ਬੰਨੇ ਸਿਕਿਉਰਟੀਆਂ ਲਈ। ਆ ਪਿੱਛੇ ਰੰਧਾਵਾ ਸਾਹਿਬ ਬੈਠੇ ਨੇ ਤੇ ਮੈਨੂੰ ਕਹਿ ਦਿੰਦੇ ਨੇ ਤੁਸੀਂ ਕੋਈ ਕਾਂਗਰਸੀ ਸਟੰਟ ਕਹੂ, ਕੋਈ ਕੁਛ ਕਹੂਗਾ, ਪਰ ਜਿੰਨਾ ਚਿਰ ਰਹੀ ਮੇਰਾ ਬੱਚਾ ਬਚਾ ਲਿਆ। ਜਿੱਦੇ ਜਿੱਦੇ ਸਰਕਾਰ ਬਦਲ ਗਈ ਵੀਰੋ, ਮੈਂ ਕੱਖੋਂ ਹੌਲਾ ਹੋ ਕੇ ਬਹਿ ਗਿਆ। ਸਿੱਧੀ ਗੱਲ ਮੈਂ ਤੁਹਾਨੂੰ ਦੱਸਾਂ, ਜਿਹੜੀ ਗੱਲ ਕਰੀ ਹੈ, ਕਿਸੇ ਨੇ ਮਦਦ ਕੀਤੀ ਹੈ, ਮੈਂ ਕਹੂੰਗਾ ਉਸ ਗੱਲ ਤੋਂ ਮੈਨੂੰ ਕੋਈ ਇਤਰਾਜ਼ ਨਹੀਂ ਇਸ ਗੱਲ 'ਚ।